ਕਿੰਗ ਗੌਂਦਲ, ਹਸਨ ਗੌਂਦਲ, ਤੁਸੀਂ ਅੱਜ ਜਿਹੜੀ ਗੁਸਤਾਖੀ ਕੀਤੀ ਆ ਨਾ, ਬਹੁਤ ਵੱਡੀ ਕੀਤੀ ਆ। ਤੁਸੀਂ ਸੰਤਾਂ ਦੀ ਫੋਟੋ ਲਾ ਕੇ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਜੋ ਕੁਝ ਕਿਹਾ ਜੇ ਨਾ, ਇਹ ਬਖਸ਼ਣ ਯੋਗ ਨਹੀਂ। ਹੁਣ ਤੁਸੀਂ ਜਿੱਥੇ ਮਰਜ਼ੀ ਭੱਜ ਲਓ। ਅੱਜ ਤੁਹਾਨੂੰ ਆਨਲਾਈਨ ਹੋ ਕੇ ਵਾਰਨਿੰਗ ਦੇ ਰਿਹਾ ਜੇ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਗਾਲਾਂ ਕੱਢੀਆਂ। ਜਿੱਥੇ ਮਰਜ਼ੀ ਭੱਜ ਲਓ, ਮਾਰਾਂਗੇ ਤੁਹਾਨੂੰ। ਅੱਜ ਨਹੀਂ, ਕੱਲ੍ਹ ਨਹੀਂ, ਜਿੱਦਣ ਵੀ ਤੁਸੀਂ ਆ ਗਏ ਦਾਏ, ਛੱਡਾਂਗੇ ਨਹੀਂ। ਜੇ ਪਿਓ ਦੇ ਜੇ ਨਾ, ਜੇ ਹੁਣ ਵਾਕਈ ਤੁਸੀਂ ਕੋਈ ਜਣੇ ਜੇ, ਤੇ ਹੁਣ ਦਿਓ ਟਾਈਮ। ਦੱਸੋ ਤੁਸੀਂ ਕਿੱਥੇ ਮਿਲ ਸਕਦੇ ਜੇ? ਕਿੰਗ ਗੌਂਦਲ, ਹਸਨ ਗੌਂਦਲ, ਤੁਸੀਂ ਅੱਜ ਜਿਹੜੀ ਗੁਸਤਾਖੀ ਕੀਤੀ ਆ ਨਾ, ਬਹੁਤ ਵੱਡੀ ਕੀਤੀ ਆ। ਤੁਸੀਂ ਸੰਤਾਂ ਦੀ ਫੋਟੋ ਲਾ ਕੇ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਜੋ ਕੁਝ ਕਿਹਾ ਜੇ ਨਾ, ਇਹ ਬਖਸ਼ਣ ਯੋਗ ਨਹੀਂ। ਹੁਣ ਤੁਸੀਂ ਜਿੱਥੇ ਮਰਜ਼ੀ ਭੱਜ ਲਓ। ਅੱਜ ਤੁਹਾਨੂੰ ਆਨਲਾਈਨ ਹੋ ਕੇ ਵਾਰਨਿੰਗ ਦੇ ਰਿਹਾ ਜੇ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਗਾਲਾਂ ਕੱਢੀਆਂ। ਜਿੱਥੇ ਮਰਜ਼ੀ ਭੱਜ ਲਓ, ਮਾਰਾਂਗੇ ਤੁਹਾਨੂੰ। ਅੱਜ ਨਹੀਂ, ਕੱਲ੍ਹ ਨਹੀਂ, ਜਿੱਦਣ ਵੀ ਤੁਸੀਂ ਆ ਗਏ ਦਾਏ, ਛੱਡਾਂਗੇ ਨਹੀਂ। ਜੇ ਪਿਓ ਦੇ ਜੇ ਨਾ, ਜੇ ਹੁਣ ਵਾਕਈ ਤੁਸੀਂ ਕੋਈ ਜਣੇ ਜੇ, ਤੇ ਹੁਣ ਦਿਓ ਟਾਈਮ। ਦੱਸੋ ਤੁਸੀਂ ਕਿੱਥੇ ਮਿਲ ਸਕਦੇ ਜੇ? ਕਿੰਗ ਗੌਂਦਲ, ਹਸਨ ਗੌਂਦਲ, ਤੁਸੀਂ ਅੱਜ ਜਿਹੜੀ ਗੁਸਤਾਖੀ ਕੀਤੀ ਆ ਨਾ, ਬਹੁਤ ਵੱਡੀ ਕੀਤੀ ਆ। ਤੁਸੀਂ ਸੰਤਾਂ ਦੀ ਫੋਟੋ ਲਾ ਕੇ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਜੋ ਕੁਝ ਕਿਹਾ ਜੇ ਨਾ, ਇਹ ਬਖਸ਼ਣ ਯੋਗ ਨਹੀਂ। ਹੁਣ ਤੁਸੀਂ ਜਿੱਥੇ ਮਰਜ਼ੀ ਭੱਜ ਲਓ। ਅੱਜ ਤੁਹਾਨੂੰ ਆਨਲਾਈਨ ਹੋ ਕੇ ਵਾਰਨਿੰਗ ਦੇ ਰਿਹਾ ਜੇ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਗਾਲਾਂ ਕੱਢੀਆਂ। ਜਿੱਥੇ ਮਰਜ਼ੀ ਭੱਜ ਲਓ, ਮਾਰਾਂਗੇ ਤੁਹਾਨੂੰ। ਅੱਜ ਨਹੀਂ, ਕੱਲ੍ਹ ਨਹੀਂ, ਜਿੱਦਣ ਵੀ ਤੁਸੀਂ ਆ ਗਏ ਦਾਏ, ਛੱਡਾਂਗੇ ਨਹੀਂ। ਜੇ ਪਿਓ ਦੇ ਜੇ ਨਾ, ਜੇ ਹੁਣ ਵਾਕਈ ਤੁਸੀਂ ਕੋਈ ਜਣੇ ਜੇ, ਤੇ ਹੁਣ ਦਿਓ ਟਾਈਮ। ਦੱਸੋ ਤੁਸੀਂ ਕਿੱਥੇ ਮਿਲ ਸਕਦੇ ਜੇ? ਕਿੰਗ ਗੌਂਦਲ, ਹਸਨ ਗੌਂਦਲ, ਤੁਸੀਂ ਅੱਜ ਜਿਹੜੀ ਗੁਸਤਾਖੀ ਕੀਤੀ ਆ ਨਾ, ਬਹੁਤ ਵੱਡੀ ਕੀਤੀ ਆ। ਤੁਸੀਂ ਸੰਤਾਂ ਦੀ ਫੋਟੋ ਲਾ ਕੇ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਜੋ ਕੁਝ ਕਿਹਾ ਜੇ ਨਾ, ਇਹ ਬਖਸ਼ਣ ਯੋਗ ਨਹੀਂ। ਹੁਣ ਤੁਸੀਂ ਜਿੱਥੇ ਮਰਜ਼ੀ ਭੱਜ ਲਓ। ਅੱਜ ਤੁਹਾਨੂੰ ਆਨਲਾਈਨ ਹੋ ਕੇ ਵਾਰਨਿੰਗ ਦੇ ਰਿਹਾ ਜੇ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਗਾਲਾਂ ਕੱਢੀਆਂ। ਜਿੱਥੇ ਮਰਜ਼ੀ ਭੱਜ ਲਓ, ਮਾਰਾਂਗੇ ਤੁਹਾਨੂੰ।
ਅੱਜ ਨਹੀਂ, ਕੱਲ੍ਹ ਨਹੀਂ, ਜਿੱਦਣ ਵੀ ਤੁਸੀਂ ਆ ਗਏ ਦਾਏ, ਛੱਡਾਂਗੇ ਨਹੀਂ। ਜੇ ਪਿਓ ਦੇ ਜੇ ਨਾ, ਜੇ ਹੁਣ ਵਾਕਈ ਤੁਸੀਂ ਕੋਈ ਜਣੇ ਜੇ, ਤੇ ਹੁਣ ਦਿਓ ਟਾਈਮ। ਦੱਸੋ ਤੁਸੀਂ ਕਿੱਥੇ ਮਿਲ ਸਕਦੇ ਜੀ? ਕਿੰਗ ਗੌਂਦਲ, ਹਸਨ ਗੌਂਦਲ, ਤੁਸੀਂ ਅੱਜ ਜਿਹੜੀ ਗੁਸਤਾਖੀ ਕੀਤੀ ਆ ਨਾ, ਬਹੁਤ ਵੱਡੀ ਕੀਤੀ ਆ। ਤੁਸੀਂ ਸੰਤਾਂ ਦੀ ਫੋਟੋ ਲਾ ਕੇ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਜੋ ਕੁਝ ਕਿਹਾ ਜੇ ਨਾ, ਇਹ ਬਖਸ਼ਣ ਯੋਗ ਨਹੀਂ। ਹੁਣ ਤੁਸੀਂ ਜਿੱਥੇ ਮਰਜ਼ੀ ਭੱਜ ਲਓ। ਅੱਜ ਤੁਹਾਨੂੰ ਆਨਲਾਈਨ ਹੋ ਕੇ ਵਾਰਨਿੰਗ ਦੇ ਰਿਹਾ ਜੀ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਸੰਤਾਂ ਦੀ ਫੋਟੋ ਲਾ ਕੇ ਤੁਸੀਂ ਗਾਲਾਂ ਕੱਢੀਆਂ। ਜਿੱਥੇ ਮਰਜ਼ੀ ਭੱਜ ਲਓ, ਮਾਰਾਂਗੇ ਤੁਹਾਨੂੰ। ਅੱਜ ਨਹੀਂ, ਕੱਲ੍ਹ ਨਹੀਂ, ਜਿੱਦਣ ਵੀ ਤੁਸੀਂ ਆ ਗਏ ਦਾਏ, ਛੱਡਾਂਗੇ ਨਹੀਂ। ਜੇ ਪਿਓ ਦੇ ਜੇ ਨਾ, ਜੇ ਹੁਣ ਵਾਕਈ ਤੁਸੀਂ ਕੋਈ ਜਣੇ ਜੇ, ਤੇ ਹੁਣ ਦਿਓ ਟਾਈਮ। ਦੱਸੋ ਤੁਸੀਂ ਕਿੱਥੇ ਮਿਲ ਸਕਦੇ ਜੀ?